ਤੇ ਅੱਜ ਆਪਾਂ ਕਰ ਦਿੱਤੀਆਂ ਜੀ ਛੋਲਿਆਂ ਦੀ ਦਾਲ ਤੋਂ ਕਚੌਰੀਆਂ ਤਿਆਰ। ਇਹਦੇ ਵਿੱਚ ਕਿਹੜੇ-ਕਿਹੜੇ ਮਸਾਲੇ ਪਾਏ ਤੇ ਕਿੱਦਾਂ ਕੀਤੀਆਂ ਤਿਆਰ, ਅੱਗੇ ਤੁਸੀਂ ਇਸ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਬੱਚਿਆਂ ਨੂੰ ਛੁੱਟੀ ਆ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਕਚੌਰੀਆਂ ਬੱਚਿਆਂ ਦੀ ਡਿਮਾਂਡ ਤੇ। ਬੱਚੇ ਕਹਿੰਦੇ ਹਨ ਛੁੱਟੀ, ਅੱਜ ਛੁੱਟੀ ਆ ਤੇ ਕੁਝ ਨਾ ਕੁਝ ਬਣਾਓ ਨਵਾਂ। ਆਪਾਂ ਬਣਾਵਾਂਗੇ ਕਚੌਰੀਆਂ। ਕਚੌਰੀਆਂ ਆਪਾਂ ਬਣਾਵਾਂਗੇ। ਇਹ ਚਨੇ ਦੀ ਦਾਲ ਆਪਾਂ ਭਿਓਈ ਆ ਰਾਤ ਦੀ, ਮੂੰਗੀ ਦੀ ਦਾਲ ਨਹੀਂ ਆਪਾਂ ਪਾ ਰਹੇ, ਆਪਾਂ ਐਰਕੀ ਚਨੇ ਦੀ ਦਾਲ ਦੀਆਂ ਕਚੌਰੀਆਂ ਬਣਾਵਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰ ਲੈਨੇ ਦਰਦਰਾ ਜਿਹਾ। ਆਪਾਂ ਪਹਿਲਾਂ ਚਟਨੀ ਬਣਾ ਲਈਏ। ਚਟਨੀ ਬਣਾਉਣ ਵਾਸਤੇ ਆਪਾਂ ਮਿਕਸੀ ਦਾ ਜਾਰ ਉੱਪਰ ਲਾ ਲਿਆ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਇਹ ਪੂਤਨਾ। ਇਹ ਆਪਾਂ ਪਾ ਲਿਆ ਪੂਤਨਾ। ਇਹ ਆਪਾਂ ਦੋ ਹਰੀਆਂ ਮਿਰਚਾਂ ਪਾ ਲਾਂਗੇ। ਇੰਨਾ ਕੁ ਆਪਾਂ ਇੰਨੀਆਂ ਦੋ ਚਾਰ ਕਲੀਆਂ ਆਪਾਂ ਲਸਣ ਦੀਆਂ ਪਾਵਾਂਗੇ। ਇੰਨਾ ਕੁ ਆਪਾਂ ਅਦਰਕ ਪਾ ਲੈਨੇ ਆ। ਥੋੜਾ ਜਿਹਾ ਪਿਆਜ਼ ਵੀ ਪਾਵਾਂਗੇ, ਦੋ ਚਾਰ ਲੱਛੇ ਜੀਰਾ ਪਾਵਾਂਗੇ। ਇੰਨਾ ਕੁ ਆਪਾਂ ਨਾਰਦਾਨਾ ਪਾ ਲੈਨੇ ਤੇ ਸਵਾਦ ਅਨੁਸਾਰ ਆਪਾਂ ਲੂਣ ਪਾ ਲੈਨੇ ਆ। ਇਹ ਆਪਾਂ ਦਹੀਂ ਪਾ ਲਾਂਗੇ ਵਿੱਚ, ਦੋ ਚਾਰ ਚਮਚੇ ਆਪਣੇ ਦਹੀਂ ਦੇ ਆ। ਇਹਨੂੰ ਹੁਣ ਆਪਾਂ ਗੇੜਾ ਦਵਾ ਦਾਂਗੇ। ਆ ਲਓ, ਚਟਣੀ ਆਪਣੀ ਬਣ ਗਈ ਤੇ ਆਪਾਂ ਇੱਕ ਡੂੰਘੇ 'ਚ ਕੱਢ ਤੇ ਹੁਣ ਆਪਾਂ ਜਾਰ ਫੇਰ ਉੱਪਰ ਫਿੱਟ ਕਰ ਲਿਆ ਤੇ ਇਹ ਆਪਾਂ ਜਿਹੜੀ ਦਾਲ ਆ ਇਹ ਦਰਦਰੀ ਪੀਸਾਂਗੇ। ਇਹ ਚਨੇ ਦਾਲ ਜਿਹੜੀ ਆ ਇਹ ਆਪਾਂ ਦਰਦਰੀ ਜੀ ਕਰ ਲਾਂਗੇ। ਆ ਲਓ ਜੀ, ਦਾਲ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਵਿੱਚ ਪਾ ਲਈ ਆ ਜਾਰ 'ਚ। ਇਹਨੂੰ ਆਪਾਂ ਢੱਕ ਕੇ ਤੇ ਪੀਸ ਲੈਨੇ ਦਰਦਰੀ ਜੀ। ਆ ਲਓ ਜੀ, ਦਾਲ ਆਪਣੀ ਜਿਹੜੀ ਆ ਆਪਾਂ ਪੀਸ ਲਿਆ, ਇਸ ਤਰ੍ਹਾਂ ਆਪਾਂ ਨੂੰ ਦਰਦਰੀ ਜੀ ਚਾਹੀਦੀ ਆ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਵਾਂਗੇ ਉਹ ਤੁਹਾਨੂੰ ਨਾਲ ਦੀ ਨਾਲ ਹੀ ਦੱਸਾਂਗੇ। ਤੇ ਹੁਣ ਆਪਾਂ ਆਟਾ ਲਾ ਲੈਨੇ ਆ ਦਾਲ ਨੂੰ ਕੱਢ ਬੋਲ 'ਚ। ਕਚੌਰੀਆਂ ਬਣਾਉਣ ਵਾਸਤੇ ਆਪਾਂ ਇਹ ਦੋ ਕੌਲੀਆਂ ਆਪਾਂ ਮੈਦਾ ਲਵਾਂਗੇ। ਇਹ ਦੋ ਕੌਲੀਆਂ ਆਪਾਂ ਮੈਦਾ ਪਾ ਲਿਆ। ਦੋ ਕੌਲੀਆਂ ਵਿੱਚ ਆਟਾ ਪਾਵਾਂਗੇ ਕਣਕ ਦਾ। ਇੰਨੀ ਕੁ ਆਪਾਂ ਇਹਦੇ ਵਿੱਚ ਜਵੈਣ ਪਾ ਰਹੇ ਹਾਂ ਮਸਲ ਕੇ। ਇੰਨੀ ਕਸੂਰੀ ਮੇਥੀ ਪਾ ਲਾਂਗੇ ਆਪਾਂ, ਇਹ ਵੀ ਮਸਲ ਕੇ ਪਾ ਲੈਨੇ ਆ। ਇੰਨਾ ਕੁ ਆਪਾਂ ਇਹਦੇ ਵਿੱਚ ਲੂਣ ਪਾ ਲਾਂਗੇ। ਇੰਨੀ ਕੁ ਆਪਾਂ ਇਹਦੇ ਵਿੱਚ ਮੌਣ ਪਾਵਾਂਗੇ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਸਲ ਲੈਨੇ ਆਟੇ ਨੂੰ। ਆ ਵੇਖੋ, ਇਦਾਂ ਦਾ ਜਦੋਂ ਹੋ ਜੇ, ਲੱਡੂ ਜਿਹਾ ਬਣ ਜੇ, ਇਹ ਸਮਝੋ ਕਿ ਆਪਣਾ ਆਟਾ ਵਧੀਆ ਵਾ। ਤੇ ਆਟਾ ਆਪਣਾ ਤਿਆਰ ਹੈ ਤੇ ਇਹਨੂੰ ਆਪਾਂ ਹੁਣ ਪਾਣੀ ਪਾ ਕੇ ਗੁੰਨ ਲਾਂਗੇ। ਥੋੜਾ ਥੋੜਾ ਪਾਣੀ ਪਾਵਾਂਗੇ।
ਜਿੰਨਾ ਨਰਮ ਹੋਊਗਾ ਓਨਾ ਹੀ ਵਧੀਆ ਵਾ, ਕਚੋਰੀ ਵਧੀਆ ਬਣਦੀ ਆ। ਆ ਲਓ ਜੀ, ਆਟਾ ਆਪਾਂ ਲਾ ਲਿਆ ਜਿੱਦਾਂ ਦਾ ਆਪਾਂ ਨੂੰ ਚਾਹੀਦਾ ਹੈ। ਵੇਖੋ, ਇਦਾਂ ਦਾ ਚਾਹੀਦਾ। ਇਹਨੂੰ ਆਪਾਂ ਥੋੜਾ ਚਿਰ ਹੁਣ ਰੈਸਟ ਤੇ ਰੱਖਾਂਗੇ। ਇਹਨੂੰ ਉੱਪਰੋਂ ਢੱਕ ਦਿੰਨੇ ਆ। ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਇੱਥੇ ਰੱਖ ਲੈਨੇ ਆ ਪੈਨ, ਤੇ ਆਪਾਂ ਹੁਣ ਇਹਨੂੰ ਦਾਲ ਨੂੰ ਭੁੰਨਾਂਗੇ। ਤੇਲ ਪਾ ਲਾਂਗੇ ਥੋੜਾ ਜਿਹਾ ਆਪਾਂ, ਤੇ ਤੇਲ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਪਾ ਲਾਂਗੇ ਜੀਰਾ ਇੱਕ ਚਮਚਾ ਤੇ ਇੰਨੀ ਕੁ ਆਪਾਂ ਰਾਈ ਪਾ ਲਾਂਗੇ। ਇਹ ਆਪਾਂ ਪਿਆਜ਼ ਬਰੀਕ ਬਰੀਕ ਕੱਟੇ, ਇਹ ਪਾ ਲਾਂਗੇ। ਗੰਢੇ ਭੁੱਜ ਗਏ ਆਪਣੇ, ਇਹਦੇ ਵਿੱਚ ਆਪਾਂ ਦਾਲ ਪਾ ਲਾਂਗੇ ਜਿਹੜੀ ਆਪਾਂ ਦਰਦਰੀ ਕਰਕੇ ਲਈ ਚਣਿਆਂ ਦੀ। ਦਾਲ ਵੇਖੋ ਆਪਣੀ ਭੁੱਜ ਗਈ ਹੈ ਜਿਹੜੀ ਆਪਾਂ ਦਰਦਰੀ ਕਰਕੇ ਲਈ ਸੀ। ਇਹਦੇ ਵਿੱਚ ਹੁਣ ਆਪਾਂ ਹੋਰ ਮਸਾਲੇ ਜਿਹੜੇ ਪਾਉਣੇ ਆ, ਇਹ ਨਾਰਦਾਨਾ ਪੀਸ ਕੇ ਦਰਦਰਾ ਲਿਆ ਆਪਾਂ, ਇਹ ਪਾਵਾਂਗੇ। ਇਹ ਇੱਕ ਸੌਂਫ ਹੈ, ਇਹ ਵੀ ਦਰਦਰੀ ਲਈ ਪੀਸ ਕੇ। ਸਵਾਦ ਅਨੁਸਾਰ ਆਪਾਂ ਇਹ 'ਚ ਲੂਣ ਪਾ ਲੈਂਦੇ ਹਾਂ। ਸਟਫਿੰਗ ਜਿਹੜੀ ਆਪਾਂ ਭਰਨੀ ਆ, ਇਹ ਤਿਆਰ ਹੈ ਆਪਣੀ। ਇਹਦੇ ਵਿੱਚ ਆਪਾਂ ਆਲੂ ਮਿਲਾਵਾਂਗੇ ਦੋ ਚਾਰ। ਕਈ ਮੂੰਗ ਦਾਲ ਦੀਆਂ ਬਣਾਉਣ ਕਚੋਰੀਆਂ, ਆਪਾਂ ਬਣਾ ਰਹੇ ਹਾਂ ਚਨੇ ਦੀ ਦਾਲ ਦੀਆਂ, ਤੇ ਵਿੱਚ ਆਲੂ ਮਿਲਾ ਕੇ। ਉਹ ਤੁਹਾਡੀ ਮਰਜ਼ੀ ਆ, ਤੁਸੀਂ ਆਲੂ ਪਾਉਣੇ ਚਾਹੇ ਨਹੀਂ ਪਾਉਣੇ, ਸਕਿਪ ਵੀ ਕਰ ਸਕਦੇ ਹੋ। ਜਿਹੜੀ ਸਬਜ਼ੀ ਹੋਰ ਪਾਉਣੀ ਪਾ ਸਕਦੇ, ਪਰ ਆਪਾਂ ਆਲੂ ਪਾਵਾਂਗੇ ਥੋੜੇ ਜਿਹੇ ਇਹਦੇ ਵਿੱਚ। ਕਚੋਰੀ ਜਿਹੜੀ ਕਰਾਰੀ ਨਹੀਂ ਬਣਦੀ ਜਿੰਨਾ ਚਿਰ ਵਿੱਚ ਆਲੂ ਨਾ ਪਾਈਏ। ਬਣਾ ਤੇ ਆਪਾਂ ਦਾਲ ਦੀਆਂ ਲੈਨੇ ਆ, ਪਰ ਕਰਾਰੀ ਆਲੂ ਨਾਲ ਹੀ ਬਣਦੀ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਪਾਵਾਂਗੇ। ਇਹ ਹੁਣ ਆਪਾਂ ਥੱਲੇ ਲਾਹ ਲੈਨੇ ਆ। ਆਲੂ ਜੀ, ਆਪਣੀ ਜਿਹੜਾ ਮਟੀਰੀਅਲ ਸਾਰਾ ਬਣ ਗਿਆ ਤੇ ਅਦਰਕ ਤੇ ਹਰੀ ਮਿਰਚ ਦੀ ਪੇਸਟ ਵੀ ਆਪਾਂ ਵਿੱਚ ਪਾ ਲੈਨੇ ਆ। ਇਹਨੂੰ ਵੀ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹ ਆਪਣਾ ਦਾਲ ਦਾ ਤੇ ਆਲੂ ਦਾ ਜਿਹੜਾ ਮਟੀਰੀਅਲ ਬਣ ਕੇ ਤਿਆਰ ਆ। ਹੁਣ ਆਪਾਂ ਇਹ ਕਚੋਰੀਆਂ ਦੇ ਅੰਦਰ ਭਰਾਂਗੇ। ਕਚੋਰੀਆਂ ਬਣਾਉਣ ਵਾਸਤੇ ਆਪਾਂ ਪੈਨ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਰਿਫਾਈਨਡ ਆਇਲ ਪਾ ਲੈਨੇ ਆ, ਜਿਹਦੇ ਵਿੱਚ ਆਪਾਂ ਕਚੋਰੀਆਂ ਬਣਾਉਣੀਆਂ। ਤੁਸੀਂ ਭਾਵੇਂ ਦੇਸੀ ਘਿਓ 'ਚ, ਭਾਵੇਂ ਸਰੋਂ ਦੇ ਤੇਲ 'ਚ, ਜਿਹ 'ਚ ਤੁਹਾਡੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਆਪਾਂ ਰਿਫਾਈਨਡ ਪਾਇਆ। ਚਲੋ, ਆਪਾਂ ਆਟਾ ਇੱਕ ਘੰਟਾ ਵਾਸਤੇ ਰੈਸਟ ਤੇ ਰੱਖਿਆ ਤੇ ਇਦਾਂ ਵਧੀਆ ਹੋ ਗਿਆ। ਹੁਣ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਲੋਈਆਂ ਕਰਾਂਗੇ। ਇਦਾਂ ਆਪਾਂ ਇੱਕ ਕੌਲੀ ਜਿਹੀ ਟਾਈਪ ਬਣਾ ਲੈਣਾ ਵਾ। ਇਹਦੇ ਵਿੱਚ ਆਪਾਂ ਜਿਹੜਾ ਆਪਾਂ ਮਟੀਰੀਅਲ ਬਣਾਇਆ ਵਾ, ਉਹਦੇ ਵੀ ਇਸ ਤਰ੍ਹਾਂ ਆਪਾਂ ਲੱਡੂ ਜਿਹੇ ਬਣਾ ਕੇ ਇਹਦੇ ਵਿੱਚ ਭਰਨੇ ਆ।
ਇਹ ਖੁੱਲੇ ਨਾ, ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਬੰਦ ਕਰਕੇ ਨਾਲ ਹੀ ਆਪਾਂ ਮੋੜ ਦੇਣਾ ਵਾ। ਐ ਹੱਥ ਦੀ ਮਦਦ ਨਾਲ, ਹਥੇਲੀ ਨਾਲ ਹੀ ਆਪਾਂ ਇਹਨੂੰ ਇਦਾਂ ਐ ਕਰੀ ਜਾਣਾ। ਇਹ ਆਪਣੀ ਕਚੋਰੀ ਜਿਹੜੀ ਇਹ ਤਿਆਰ ਆ, ਰੱਖ ਲਾਂਗੇ। ਇਦਾਂ ਆਪਾਂ ਦੋ ਚਾਰ ਬਣਾ ਲੈਨੇ ਆ। ਇਸੇ ਤਰ੍ਹਾਂ ਲੱਡੂ ਬਣਾ ਕੇ ਮਟੀਰੀਅਲ ਦਾ ਵੀ ਇਹਦੇ ਅੰਦਰ ਪੇੜੇ ਦੇ ਰੱਖ ਦੇਣਾ ਆਪਾਂ ਇਦਾਂ। ਇਹ ਆਪਾਂ ਕਚੋਰੀਆਂ ਤੇਲ 'ਚ ਪਾ ਲਾਂਗੇ। ਦੇਖੋ, ਆਪਣੀਆਂ ਕਚੋਰੀਆਂ ਕਿੱਡੀਆਂ ਵਧੀਆ ਬਣੀਆਂ ਵਾ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਆ ਲਓ ਜੀ, ਕਚੋਰੀਆਂ ਆਪਣੀਆਂ ਬਣ ਕੇ ਤਿਆਰ ਆ ਤੇ ਨਾਲ ਆਪਾਂ ਬਣਾਈਆਂ ਲਾਲ ਸੌਸ ਤੇ ਨਾਲ ਹਰੀ ਤੇ ਨਾਲ ਹਰੀਆਂ ਮਿਰਚਾਂ, ਤੇ ਖਾਣ ਦਾ ਮਜ਼ਾ ਹੀ ਆ ਜਾਊਗਾ ਅੱਜ। ਤੇ ਬੱਚੇ ਵੀ ਆਪਣੇ ਵੇਟ ਕਰਦੇ ਪਏ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਹੀ ਰੱਬ ਰਾਖਾ।